ਤਾਂ ਸਾਨੂੰ ਇਹਨਾਂ ਨੇ ਕੰਪਲੇਂਟ ਕੀਤੀ ਕਿ ਐਵੇਂ ਸਾਡੇ ਘਰ ਇਹ ਚੀਜ਼ਾਂ ਆਈਟਮਸ ਮਿਸਿੰਗ ਹੈ। ਅਸੀਂ ਕੇਸ ਰਜਿਸਟਰ ਕੀਤਾ ਇਹਦੇ ਤੇ। ਜਦੋਂ ਪੁੱਛਗਿੱਛ ਕਰਦੇ ਹੋਏ ਅ, ਜਿਹੜੀ ਡੋਮੈਸਟਿਕ ਹੈਲਪ ਹੈ ਇਹਨਾਂ ਦੀ ਅ, ਕੁਲਵਿੰਦਰ ਕੌਰ, ਉਸ ਨੂੰ ਅਸੀਂ ਅਰੈਸਟ ਕੀਤਾ। ਇਹਦੇ ਤੋਂ ਹੈਵੀ ਵੈਲਿਊ ਆਫ ਜਿਹੜੀ ਹੈਗੀ ਔਰਨਾਮੈਂਟਸ ਦੀ ਇੱਕ ਇਨਵੈਂਟਰੀ ਅਸੀਂ ਰਿਕਵਰ ਕੀਤੀ ਹੈ। ਇੱਕ ਵੱਡਾ ਹਾਰ ਸੋਨੇ ਦਾ, ਇੱਕ ਕਿੱਟੀ ਹਾਰ ਸੋਨੇ ਤੇ ਡਾਇਮੰਡ ਦਾ, ਇੱਕ ਕੜਾ ਨਗ ਵਾਲਾ ਸੋਨੇ ਦਾ ਤੇ ਡਾਇਮੰਡ ਦਾ, ਦੋ ਵੱਡੇ ਕਾਂਟੇ ਨਗ ਵਾਲੇ ਜਿਹੜੇ ਹੈਗੇ ਸੋਨੇ ਤੇ ਡਾਇਮੰਡ ਦੇ, ਦੋ ਛੋਟੇ ਕਾਂਟੇ ਸੋਨੇ ਐਂਡ ਡਾਇਮੰਡ ਦੇ, ਦੋ ਕੜੇ ਸੋਨੇ ਦੇ, ਉੱਨੀ ਨਗ ਡਾਇਮੰਡ, ਪੰਜ ਸੌ ਪੰਜ ਸੌ ਦੇ ਵੀਹ ਨੋਟ ਕੁੱਲ, ਜਿਹੜੇ ਕਿ ਦਸ ਹਜ਼ਾਰ ਦੇ ਰੁਪੀਸ ਦਾ ਜਿਹੜਾ ਕੈਸ਼ ਹੈ ਇੰਡੀਅਨ ਰੁਪੀਸ ਦਾ, ਉਹ ਬਰਾਮਦ।
ਇਹਦੀ ਐਜ਼ ਮੇਡ ਇਹਦੀ ਵੈਰੀਫਿਕੇਸ਼ਨ ਕੰਸਰਨ ਥਾਣੇ 'ਚ ਹੋਈ ਸੀ ਮੇਰੇ ਪਰਿਵਾਰ ਵੱਲੋਂ?
Not that we have any record of.
Sir, police ਵੱਲੋਂ ਇੱਕ ਐਸੀ ਮਹਿਲਾ ਨੂੰ ਗ੍ਰਿਫਤਾਰ ਕੀਤਾ ਜਿਹੜੀ ਘਰਾਂ 'ਚ ਕੰਮ ਕਰਨ ਦੀ ਆੜ ਦੇ ਵਿੱਚ ਚੋਰੀ ਕਰਦੀ ਸੀ। ਚੋਰੀ ਉਦੋਂ ਕੀਤੀ ਜਦੋਂ ਆਪਣਾ ਪਾਲਤੂ ਜਿਹੜਾ ਪਸ਼ੂ ਆ, ਯਾਨੀ ਕਿ ਡੌਗ, ਉਹਨੂੰ ਲੈ ਕੇ ਸੈਰ ਤੇ ਗਏ ਸੀ ਮੈਂ- ਅਹ ਘਰ ਵਾਲੇ, ਤਾਂ ਉਦੋਂ ਇਹਨੇ ਇਹ ਸਾਰਾ ਕੰਮ ਨੂੰ ਅੰਜਾਮ ਦਿੱਤਾ। ਤਾਂ ਸਾਰੀ ਗੱਲਬਾਤ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਸ ਤਰ੍ਹਾਂ ਇਹ ਸਾਰੀ ਚੋਰੀ ਨੂੰ ਅੰਜਾਮ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ACP ਨਾਰਥ ਰਿਸ਼ਵ ਭੋਲਾ ਜੀ। ਤਾਂ ਭੋਲਾ ਜੀ, ਕਿਸ ਤਰ੍ਹਾਂ ਇਹ ਕਾਮਯਾਬੀ ਮਿਲੀ ਪੁਲਿਸ ਨੂੰ ਕਿ ਅਹ, ਕਿ ਅੰਦਾਜ਼ਾ ਜੇ ਲਗਾਇਆ ਜਾਵੇ ਕਿ ਵਿਦਆਊਟ ਐਨੀ ਵੈਰੀਫਿਕੇਸ਼ਨ ਮਹਿਲਾਵਾਂ ਰੱਖਦੇ ਨੇ ਲੋਕ ਘਰਾਂ ਦੇ ਕੰਮ ਲਈ ਜਾਂ ਹੋਰ ਨੌਕਰ ਮੇਲਸ, ਤੇ ਕਿਸ ਤਰ੍ਹਾਂ ਇਹ ਸਾਰੀ ਕਾਮਯਾਬੀ ਹੋਈ, ਕਿਉਂਕਿ ਚੌਵੀ ਘੰਟਿਆਂ ਦੇ ਅੰਦਰ ਤੁਹਾਡੀ ਪਕੜ ਦੇ ਵਿੱਚ ਇਹ ਮਹਿਲਾ ਆ ਗਈ?
ਤੇਰਾਂ ਨੂੰ ਸਾਨੂੰ ਕੰਪਲੇਂਟ ਮਿਲੀ ਸੀਗੀ ਕਿ ਜਿਹੜੇ ਕੰਪਲੇਨੈਂਟ ਹੈ ਗੁਰਪ੍ਰੀਤ ਸਿੰਘ ਪੁੱਤਰ ਸ਼੍ਰੀ ਹਰਪ੍ਰੀਤ ਸਿੰਘ, ਇਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਡੀ ਬਲਾਕ ਦਾ ਘਰ ਹੈ ਅੱਠ ਸੱਤ ਸੱਤ ਰਣਜੀਤ ਐਵਨਿਊ ਦੇ ਵਿੱਚ, ਉਹਦੇ ਘ ਉਹਦੇ ਵਿੱਚ ਜਦੋਂ ਅਸੀਂ ਅਸੀਂ ਚੈੱਕ ਕੀਤਾ ਸੀ, ਘਰ ਪਹੁੰਚੇ ਤਾਂ ਉੱਥੇ ਸਾਡੇ ਜਿਹੜੇ ਪੁਸ਼ਤੈਨੀ ਹੈਰੀਡਿਟਰੀ ਜਿਹੜੇ ਇਹਨਾਂ ਨੂੰ ਔਰਨਾਮੈਂਟਸ ਗੋਲਡ ਐਂਡ ਡਾਇਮੰਡ ਦੇ ਸੀ, ਉਹ ਉੱਥੇ ਪ੍ਰੈਜ਼ੈਂਟ ਨਹੀਂ ਸੀ। ਇਹਨਾਂ ਨੂੰ ਵੀ ਨਹੀਂ ਪਤਾ ਕਿ ਉਹ ਚੋਰੀ ਕਦੋਂ ਹੋ ਚੁੱਕੀ ਸੀਗੀ when they reach to the spot. ਤਾਂ ਸਾਨੂੰ ਇਹਨਾਂ ਨੇ ਕੰਪਲੇਂਟ ਕੀਤੀ ਕਿ ਐਵੇਂ ਸਾਡੇ ਘਰ ਇਹ ਚੀਜ਼ਾਂ ਆਈਟਮਸ ਮਿਸਿੰਗ ਹੈ। ਅਸੀਂ ਕੇਸ ਰਜਿਸਟਰ ਕੀਤਾ ਇਹਦੇ ਤੇ। ਚੌਦਾਂ ਨੂੰ ਅਸੀਂ ਕੇਸ ਰਜਿਸਟਰ ਕੀਤਾ ਐਫ ਆਈ ਆਰ ਨੰਬਰ ਪਚਵੰਜਾ ਦੇ ਵਿੱਚ। ਤੇ ਇਹ ਰਜਿਸਟਰ ਕਰਦੇ ਹੋਏ ਇਸੀ ਕੜੀ ਦੇ ਵਿੱਚ ਅਸੀਂ ਜਦੋਂ ਪੁੱਛਗਿੱਛ ਕਰਦੇ ਹੋਏ ਅ, ਜਿਹੜੀ ਡੋਮੈਸਟਿਕ ਹੈਲਪ ਹੈ ਇਹਨਾਂ ਦੀ ਅ, ਕੁਲਵਿੰਦਰ ਕੌਰ, ਉਸ ਨੂੰ ਅਸੀਂ ਅਰੈਸਟ ਕੀਤਾ, ਐਪਰੀਹੈਂਡ ਕਰਕੇ ਉਹਨੂੰ ਅਰੈਸਟ ਕੀਤਾ। ਜੋ ਰਿਮਾਂਡ ਤੇ ਲੈ ਕੇ ਆਏ, ਰਿਮਾਂਡ ਤੋਂ ਪੁੱਛਗਿੱਛ ਤੋਂ ਉਹਦੇ ਘਰੋਂ ਅਸੀਂ ਜਿਹੜਾ ਇਹ ਅ, ਸੋਨਾ ਚੋਰੀ ਹੋ ਚੁੱਕਿਆ ਸੀਗਾ ਐਂਡ ਆਲ the ornaments ਜਿਹੜੇ ਚੋਰੀ ਹੋ ਚੁੱਕੇ ਸੀ, ਉਹਨਾਂ ਨੂੰ ਅਸੀਂ ਰਿਕਵਰ ਕੀਤਾ ਜੀ।
ਸਰ, ਕੀ ਕੀ ਇਹਦੇ ਕੋਲ ਬਰਾਮਦ ਕੀਤਾ ਗਿਆ ਮੌਕੇ ਤੇ? ਕਿੰਨਾ ਕੁ ਕੀਮਤੀ ਜਿਹੜਾ ਸੋਨਾ ਸੀ, ਗਹਿਣੇ ਸੀ, ਇਹਦੇ ਕੋਲ ਪੁੱਛਗਿੱਛ ਦੌਰਾਨ ਬਰਾਮਦ ਹੋਏ?
ਇਹਦੇ ਤੋਂ ਹੈਵੀ ਵੈਲਿਊ ਆਫ ਜਿਹੜੀ ਹੈਗੀ ਔਰਨਾਮੈਂਟਸ ਦੀ ਇੱਕ ਇਨਵੈਂਟਰੀ ਅਸੀਂ ਰਿਕਵਰ ਕੀਤੀ ਹੈ। ਇੱਕ ਵੱਡਾ ਹਾਰ ਸੋਨੇ ਦਾ, ਇੱਕ ਕਿੱਟੀ ਹਾਰ ਸੋਨੇ ਤੇ ਡਾਇਮੰਡ ਦਾ, ਇੱਕ ਕੜਾ ਨਗ ਵਾਲਾ ਸੋਨੇ ਦਾ ਤੇ ਡਾਇਮੰਡ ਦਾ, ਦੋ ਵੱਡੇ ਕਾਂਟੇ ਨਗ ਵਾਲੇ ਜਿਹੜੇ ਹੈਗੇ ਸੋਨੇ ਤੇ ਡਾਇਮੰਡ ਦੇ, ਦੋ ਛੋਟੇ ਕਾਂਟੇ ਸੋਨੇ ਐਂਡ ਡਾਇਮੰਡ ਦੇ, ਦੋ ਕੜੇ ਸੋਨੇ ਦੇ, ਉੱਨੀ ਨਗ ਡਾਇਮੰਡ, ਪੰਜ ਸੌ ਪੰਜ ਸੌ ਦੇ ਵੀਹ ਨੋਟ ਕੁੱਲ, ਜਿਹੜੇ ਕਿ ਦਸ ਹਜ਼ਾਰ ਦੇ ਰੁਪੀਸ ਦਾ ਜਿਹੜਾ ਕੈਸ਼ ਹੈ, ਇੰਡੀਅਨ ਰੁਪੀਸ ਦਾ, ਉਹ ਬਰਾਮਦ ਕੀਤਾ ਜੀ।
ਕਿੰਨੇ ਕੁ ਸਮੇਂ ਤੋਂ ਸਰ ਇਹ ਕੰਮ ਉੱਥੇ ਕਰ ਰਹੀ ਸੀ ਕੋਠੀ ਦੇ ਅੰਦਰ?
It has been told to us ਕਿ ਇਹ ਫੋਰ ਇਅਰਸ ਤੋਂ ਉੱਥੇ ਕੰਮ ਕਰ ਰਹੀ ਸੀ, ਜੋ ਕਿ ਕੌਨਫੀਡੈਂਸ ਜਨਰੇਟ ਕਰਨ ਦੇ ਲਈ ਫੈਮਿਲੀ ਦੇ ਵਿੱਚ ਇੱਕ ਕੰਸੀਡਰੇਬਲ ਟਾਈਮ ਹੈ ਜੀ।
ਕੋਈ ਇਹਦੀ ਐਜ਼ ਮੇਡ ਇਹਦੀ ਵੈਰੀਫਿਕੇਸ਼ਨ ਕੰਸਰਨ ਥਾਣੇ 'ਚ ਹੋਈ ਸੀ ਮੇਰੇ ਪਰਿਵਾਰ ਵੱਲੋਂ?
Not that we have any record of. ਸਾਨੂੰ ਵੀ ਫੋਰ ਇਅਰਸ ਪਹਿਲਾਂ ਦੇ ਜਾਂ ਕੁਝ ਚੈੱਕ ਕਰਨੇ ਪੈਣਗੇ ਹਲੇ documents, we are verifying it, but ਹਲੇ ਤੱਕ ਸਾਨੂੰ ਐਸਾ ਕੋਈ ਰਿਕਾਰਡ ਨਹੀਂ ਮਿਲਿਆ ਜੀ।
ਫਿਲਹਾਲ ਸਾਰਾ ਸਮਾਨ ਬਰਾਮਦ ਹੋ ਚੁੱਕਾ ਜੀ?
ਹਾਂਜੀ, ਆਲਮੋਸਟ ਸਾਰਾ ਸਮਾਨ ਬਰਾਮਦ ਹੋ ਚੁੱਕਿਆ ਜੀ।
ਆਮ ਲੋਕਾਂ ਨੂੰ ਕੀ, ਜਨਤਾ ਨੂੰ ਕੀ ਅਪੀਲ ਕਰਦੇ ਹੋ ਕਿ ਜ- ਘਰ ਦੇ ਵਿੱਚ ਜਦੋਂ ਕੋਈ ਨੌਕਰ ਰੱਖਣਾ ਜਾਂ ਨੌਕਰਾਨੀ, ਕੀ ਕੀਤਾ ਜਾਵੇ?
ਇਹੀ ਹੈ ਕਿ ਪੁਲਿਸ ਨੂੰ ਇੱਕ ਵਾਰੀ ਵੈਰੀਫਿਕੇਸ਼ਨ ਕਰਾ ਕੇ ਜ਼ਰੂਰ ਦੱਸੋ, ਚਾਹੇ ਕਿੰਨਾ ਵੀ ਟਰਸਟਡ ਹੋਵੇ। ਆਪਾਂ ਨੂੰ ਆਪਣੀ ਸੇਫਟੀ ਐਂਡ ਪ੍ਰੀਕਾਸ਼ਨਸ ਦਾ ਧਿਆਨ ਰੱਖਣਾ ਪਿਆ। ਇਹ ਚੋਰੀ ਸੀਗੀ, ਕੱਲ੍ਹ ਨੂੰ ਕੋਈ ਹੀਨਸ ਜਾਂ ਵੱਡਾ ਕ੍ਰਾਈਮ ਨਾ ਐਵੇਂ ਦਾ ਕੁਝ ਕਾਜ਼ ਵੀ ਹੋ ਸਕਦਾ, ਤਾਂ ਉਸ ਚੀਜ਼ ਨੂੰ ਪ੍ਰੀਵੈਂਟ ਕਰਨ ਲਈ ਆਪਾਂ ਨੂੰ ਲੀਗਲ ਸਟੈਪਸ ਨੂੰ ਫੋਲੋ ਕਰੀਏ, ਪੁਲਿਸ ਨੂੰ, ਲੋਕਲ ਪੁਲਿਸ ਨੂੰ ਇਤਲਾਹ ਦਈਏ, ਜਿਹਦੇ ਨਾਲ ਕਿ ਸਾਡੇ ਕੋਲ ਵੀ ਡਾਟਾ ਰਹਿੰਦਾ, ਰੈਪੋਜ਼ਿਟਰੀ ਰਹਿੰਦੀ ਹੈ, ਤਾਂ ਕਿ fast tracing and to prevention and then detection ਦੇ ਵਿੱਚ ਸਾਡੀ ਹੈਲਪ ਹੋ ਸਕੇ ਜੀ।
ਸਰ, ਇਸ ਸਾਰੇ ਮਾਮਲੇ 'ਚ ਜਦੋਂ ਤਫਤੀਸ਼ ਕੀਤੀ, ਕੋਈ ਸੀਸੀਟੀਵੀ ਵੀ ਹੈਲਪਫੁਲ ਹੋਈ?
Not that ਕੋਈ ਸੀਸੀਟੀਵੀ the help S ਸੱਚ ਤਾਂ ਕੋਈ ਨਹੀਂ ਹੋਈ। ਬਾਕੀ ਪੁੱਛ ਗਿੱਛ ਦੇ ਵਿੱਚ ਜਨਰਲੀ ਜਿਨ੍ਹਾਂ 'ਤੇ ਜਿਹੜੇ ਬੰਦੇ ਉੱਥੇ ਕੰਮ ਕਰਦੇ ਹੈਗੇ ਜਾਂ ਆਲੇ ਦੁਆਲੇ ਦੇ ਲੋਕੀ ਹੈਗੇ, ਜਿਨ੍ਹਾਂ ਨੂੰ ਪਤਾ ਹੈ ਘਰ ਦਾ ਬੇਸਿਕਲੀ, ਜੋ ਆਉਣ ਜਾਂਦੇ ਲੋਕ, ਉਹਨਾਂ ਨੂੰ ਇਨ- ਅਸੀਂ ਧਿਆਨ ਨਾਲ ਫੋਕਸ ਕੀਤਾ ਉਹਨਾਂ ਦੇ ਉੱਤੇ, ਉਹਨਾਂ ਵਿੱਚੋਂ ਇੱਕ ਕੜੀ ਇਹ ਸਾਡੀ ਜੁੜ ਗਈ ਜੀ।
ਇਸ ਮਹਿਲਾ ਦੇ ਨਾਲ ਹੋਰ ਵੀ ਕੋਈ ਗਰੋਹ ਦਾ ਮੈਂਬਰ ਸ਼ਾਮਿਲ ਸੀਗਾ?
ਨਾਟ that interrogation 'ਚ ਕੁਛ ਐਸੀ ਗੱਲ ਨਹੀਂ ਆਈ ਕਿ though she wanted to sell the items ਅੱਗੇ ਕਿਸੇ ਜੁਐਲਰ ਨੂੰ, ਬਟ ਹਾਲੇ ਕਿਸੇ ਨੂੰ ਸੈਲ ਆਫ ਨਹੀਂ ਕੀਤੀ ਸੀ ਤੇ ਕਿਸੇ ਦਾ ਨਾਮ ਐਵੇਂ ਸਾਹਮਣੇ ਨਹੀਂ ਆਇਆ ਜੀ।
ਤਾਂ ਬਿਲਕੁਲ ਰਾਣਾ ਰਣਜੀਤ ਐਵਨਿਊ ਦੀ ਪੁਲਿਸ ਨੇ ਮਹਿਜ਼ ਚੌਵੀ ਘੰਟਿਆਂ ਦੇ ਅੰਦਰ ਇਸ ਮਹਿਲਾ ਨੂੰ ਗ੍ਰਿਫਤਾਰ ਕੀਤਾ, ਜਿਹੜੀ ਕਿ ਛੀਨਾ ਪਿੰਡ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਆਉਂਦਾ ਹੈ ਤੇ ਉੱਥੋਂ ਦੀ ਇਹ ਮਹਿਲਾ ਰਹਿਣ ਵਾਲੀ ਹੈ ਕੁਲਵਿੰਦਰ ਕੌਰ, ਜਿਸ ਨੂੰ ਪੁਲਿਸ ਨੇ ਬੜੀ ਮੁਸਤੈਦੀ ਨਾਲ ਗ੍ਰਿਫਤਾਰ ਕਰਕੇ ਬਣਦਾ ਜਿਹੜਾ ਚੋਰੀ ਦਾ ਕੀਤਾ ਸਮਾਨ ਸੀ, ਉਹ ਸਾਰਾ ਬਰਾਮਦ ਕਰਕੇ ਫਿਲਹਾਲ ਇਸ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ। ਤਾਂ ਆਉਣ ਵਾਲੇ ਸਮੇਂ 'ਚ ਸਾਡੀ ਵੀ ਅਪੀਲ ਹੈ ਕਿ ਜਿਸ ਕਿਸੇ ਨੇ ਵੀ ਆਪਣੇ ਘਰ 'ਚ ਕਿਸੇ ਹੈਲਪਰ ਜਾਂ ਕੋਈ ਮੇਡ ਰੱਖਣਾ ਤੇ ਉਸ ਨੂੰ ਕੰਸਰਨ ਪੁਲਿਸ ਸਟੇਸ਼ਨ ਤੋਂ ਵੈਰੀਫਾਈ ਕਰਾ ਕੇ ਹੀ ਨੌਕਰੀ ਤੇ ਰੱਖਣ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।